ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਮੇਰੀ ਗੱਲ ਸੁਣੋ ਜੀ।
ਹਾਂਜੀ।
ਇਹਦੇ ਤੋਂ ਕੀ ਕਰਾਉਣਾ ਉੱਥੇ ਜਾ ਕੇ?
ਨਹੀਂ, ਇਹ ਤਾਂ ਮਤਲੀ ਭੜੱਪੇ ਤੌਰ ਤੇ ਆ ਗਿਆ, ਪਰਦਾ ਰਹਿੰਦਾ ਗੱਲ ਦਾ, ਮੰਨ
ਮੈਂ ਮੂੰਹ ਨਹੀਂ ਜਾਂਦੀ, ਮੈਂ ਤਾਂ ਮੁੜਦੀ ਆ ਵਾਪਸ।
ਮੁੜਦੇ ਕਿੱਧਰ ਜਾਂਦਾ ਹੈ?
ਜਾਣਾ ਤਾਂ ਮੇਰੇ ਪਿਓ ਦਾ ਪਤਾ ਲੈਣਾ, ਇਹਦੇ ਤੋਂ ਕੀ ਉੱਥੇ ਗਧਾ ਗਾਹਕ ਪਾਉਣਾਗਾ?
ਉਹ ਊਂ ਮਤਲੀ ਸਹੁਰੇ ਨੂੰ ਮੰਦਾ ਨਾ ਨਾ, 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 ਨਾਲ ਲੈ ਕੇ ਚੱਲਾਂਗੇ ਤੂੰ ਤੇ।
ਜਾਂ ਫਿਰ ਤੁਸੀਂ ਵਗ ਜਾਓ, ਮੈਂ ਤਾਂ ਘਰੇ ਪਾਪਾ, ਤੂੰ ਕੀ ਕਰਨਾ ਉੱਥੇ?
ਉਹ ਤੈਨੂੰ ਡੇਗ ਦੂ ਭਾਈ, ਇਹ ਲੜਕੀ ਹੈ, ਤੈਨੂੰ ਡੇਗ ਦੂ ਕੁੜੀਏ।
ਐ ਡੇਗਣ ਨੂੰ ਨਿਆਣਾ ਇਹ?
ਓਏ ਨਿਆਣਾ ਸਾਨੂੰ ਪਤਾ ਹੈ।
ਜਦੋਂ ਮੈਂ ਇੰਨੀ ਇਹਦੇ ਨਾਲ ਉਮਰ ਕੱਢਦੀ ਆ।
ਓਏ ਤੈਨੂੰ ਭਾਈ ਪਤਾ ਨਹੀਂ, ਮੈਂ ਤਾਂ ਨਾਲ ਹੀ ਜਾਊਂ।
ਨਾ ਨਾ, ਮੈਂ ਨਹੀਂ ਜਾਂਦੀ, ਤੂੰ ਮੁੜ ਜਾ।
ਮੇਰੀ ਗੱਲ ਇਹ ਮੰਨਦਾ ਨਹੀਂ ਪਰਾਹੁਣਾ, ਇਹਨੂੰ ਮੋਟਰ ਤੇ ਨਾ ਲੈ ਜਾਓ।
ਨਹੀਂ, ਮੈਂ ਤਾਂ ਨਾਲ ਹੀ
ਜੇ ਤੇਰੇ ਸੱਪ ਲੜ ਜੇ, ਤੂੰ ਮਰ ਜੇ, ਇਹਦੇ ਤੋਂ ਕੀ ਕਰਾਉਣਾ? ਓਏ ਹੱਥ ਨੂੰ ਤਾਂ ਮੁੜ ਕੇ ਆਉਣਾ।
ਮੁੜ ਤਾਂ ਆਉਣਾ, ਹੁਣ ਮੰਨਦਾ ਤਾਂ ਨਹੀਂ, ਤੂੰ ਮਨਾ ਲਾ, ਮੈਂ ਤਾਂ ਪੈਰੀਂ ਹੱਥ ਲਾ ਪਾਪਾ ਜੀ।
ਓ ਭਾਈ, ਮੈਂ ਤਾਂ ਜਾਊਂਗਾ, ਨਾਲ ਹੀ ਜਾਊਂਗਾ ਮੈਂ ਤਾਂ। ਤੂੰ ਕੀ ਪਤਾ ਤੂੰ ਡੇਗ ਦੇ ਉੱਤੇ।
ਓਏ, ਇਹ ਰੁੱਸ ਜੂ ਪਰਾਹੁਣੀ।
ਤੇ ਮੈਂ ਕਿਹੜਾ ਨਿਆਣੀ ਆ?
ਮੈਂ ਤਾਂ ਵਿਚਾਲੇ ਫਸ ਗਿਆ ਦੇਖ ਦੋਨਾਂ ਦੇ।
ਤੂੰ ਚਲੋ, ਕੁਛ ਨਹੀਂ, ਮੈਂ ਤਾਂ ਨਾਲ ਹੀ ਜਾਊਂਗਾ, ਤੂੰ ਡੇਗ ਦੇਂਗਾ।
ਚੱਲ ਫਿਰ ਬਾਗ
ਹੋਰ।
ਕੀ ਉੱਥੇ ਦੋ
ਤੂੰ ਤਾਂ ਆਪਦੀਆਂ ਮਰਜ਼ੀਆਂ ਕਰਦੇ, ਸੱਪ ਲੜੀ ਵਾਲੇ ਜਲੂਸ ਕਢਾਉਣੇ ਆ ਇੱਥੇ ਰਾਹਾਂ 'ਚ।
ਤੇਰੇ ਪਾਪੇ ਨੂੰ ਇੱਕ
ਥਾਂ ਥਾਂ ਤੇ ਤੂੰ ਮੋਟਰਸਾਈਕਲ ਰੋਕਦਾ।
ਉਹ ਨਹੀਂ ਰੋਕਦਾ ਮੈਂ, ਤੁਸੀਂ ਚਲੋ।
ਇਹ ਤਾਂ ਮੂਤ ਕਰਦਾ ਸੀਗਾ।
ਸਿਆਣਾ ਬੰਦਾ
ਮੂਤ ਕਰਦਾ ਸੀ, ਮੂਤ ਕਰਨਾ ਸੀ ਘਰੇ ਕਰਕੇ ਆਉਂਦਾ।
ਉਹ ਫਿਰ ਮੈਂ ਹੱਥ
ਬਾਹਰ ਜਦੋਂ ਦਾਗ ਪਵੇ ਉਦੀ ਆਉਂਦਾ।
ਚੱਲ ਬਾਹਲੀਆਂ ਗੱਲਾਂ ਨਾ ਕਰ, ਚੱਲ ਤੋਰ।
ਚੱਲ ਫਿਰ ਪਾਪਾ ਮੰਨ ਗਿਆ, ਚਲਾ ਲੈ, ਮੈਨੂੰ ਫੜਾ ਦੇ ਖੂੰਡਾ 7 ਨੰਬਰ ਵਾਲੀ। ਪਾਪਾ ਮੰਨਦੀ ਨਹੀਂ ਹੈ, ਹੈਂ?
ਉਹ ਚਲੋ ਭਾਈ।
ਅਰੇ, ਅਰੇ, ਮੇਰੇ ਵੀ ਗੋਡੇ ਦੇ ਕੰਮ ਛੱਡ ਦੇ ਉਹਨਾਂ।
ਮੈਂ ਨਹੀਂ ਏਦੂੰ ਮੁੜ ਕੇ ਤੁਹਾਡੇ ਨਾਲ ਆਉਂਦਾ।
ਬਹਿ ਜਾ, ਬਹਿ ਜਾ ਹੁਣ, ਇਹ ਕਰਦੀ ਆ ਖਸਮਾਂ ਦੀ। ਤੂੰ ਐ ਲੈ ਲੈ, ਬਾਹਲਾ ਲੁੱਚਾ ਹੈ।
ਪਾ ਕੇ ਬਹਿ ਜਾ ਭਾਈ।
ਨਾ, ਨਾ, ਹੱਥ ਪਾ ਰੱਖਿਆ ਯਾਰ। ਤੂੰ ਐ ਕਰ ਬਾਪਾ, ਤੂੰ ਮੁੜ ਜਾ, ਮੇਰਾ ਮਨ ਨਹੀਂ ਖੜਦਾ, ਮੁੜ ਜਾ।
ਉਹ ਨਹੀਂ, ਮੈਂ ਤਾਂ ਨਾਲ ਹੀ ਜਾਊਂ, ਤੂੰ ਦੇਖ ਲੈ ਲੜਕੀ ਨੂੰ।
ਓਏ ਪਰਾਹੁਣੇ ਆਏ ਰੁੱਸ ਗਈ, ਮੈਂ ਤਾਂ ਵਿਚਾਲੇ ਫਸ ਗਿਆ, ਬਾਪੂ, ਰੋ ਨਿਕਲ ਗਿਆ ਖਸਮਾਂ ਦੀ।
ਨਾ ਮਰ ਜਾਣਿਆ।
ਤੇਰੀ ਤਾਂ ਜਾਂਦਾ, ਹੁਣ ਮੈਂ ਕੀ ਕਰਾਂ?
ਹੋਰ ਜਲੂਸ ਕੱਢੀ ਜਾਂਦਾ ਸੜਕ।
ਗਾ, ਗਾ ਪਾਪੇ ਨੂੰ ਉੱਚਾ ਸੁਣਦਾ, ਬੋਲ ਕੰਨ ਦਾ ਬੰਦ ਹੋ ਗਿਆ।
ਐ ਤੋਰ ਲਾ ਪਾਪਾ, ਤੋਰ ਲਾ, ਭਜਾ ਲਾ।
ਤੋਰ ਲਾ ਬਾਪੂ, ਫਿਰ ਹੋਰ ਕੀ ਹੈ? ਕੇਲੇ ਨਾ ਫੇਰ ਵੀ।
ਕੇਲੇ ਕਿੱਥੇ ਆ, ਸੰਤਰੇ ਆ ਮੇਰੇ
ਸੰਤਰੇ, ਅੱਛਾ, ਚੱਲ ਕੋਈ ਨੀ, ਪਿਓ ਨੂੰ ਖਵਾ ਦੀ, ਹਾਂ। ਮੰਨ ਜਾ ਗੱਲ ਤੂੰ ਮੇਰੀ, ਪਾਪਾ ਬਣ ਕੇ ਮੁੜ ਜਾ, ਦੇਖ ਰੁੱਸੂਗੀ।
ਤੂੰ ਦੇਖ ਲੇਗਾ ਲੜਕੀ ਨੂੰ।
ਨਹੀਂ ਦੇਖਦਾ, ਹੈਂ। ਇਹ ਤਾਂ ਮੰਨਦਾ ਨਹੀਂ ਪਰਾਹੁਣਾ ਹੋਣਾ। ਇਹ ਜਾਣ ਦੀ।
ਪਹਿਲਾਂ ਇਹਨੂੰ ਦੱਸਿਆ ਵੀ ਇਹ ਤੋਰ ਲਾ, ਕੋਈ ਨਹੀਂ ਹੁੰਦਾ, ਇਹਨੂੰ ਭਜਾ ਲਾ।
ਇਹ ਗਲਤੀ ਹੋਰ ਕਰੂ ਉੱਥੇ ਜਾ ਕੇ ਕਿਤੇ ਆਪਣੇ ਪਾਪੇ ਤੇਰੇ ਵਾਲੇ ਨੂੰ ਨਾ ਦਾਰੂ ਤੇ ਲਾ ਦੇ।
ਨਾ ਨਾ, ਮੇਰਾ ਪਿਓ ਹੈ ਨਹੀਂ ਇਹ ਜਿਹਾ, ਦਾਰੂ ਪੀਂਦਾ ਨਹੀਂ, ਹੱਥ ਨਹੀਂ ਲਾਉਂਦਾ।
ਇਹਨੂੰ ਉੱਚਾ ਜਿਹਾ ਸੁਣਦਾ ਸੀ, ਹੁਣ ਮਤਲੀ ਸੁਣਨ ਲੱਗ ਗਿਆ।
ਹਾਂ, ਇਹ ਤਾਂ ਉੱਚਾ ਸੁਣਦਾ ਉਹਨੂੰ ਮਾੜਾ ਮੋਟਾ।
ਆਵਾਜ਼ ਸੁਣ ਜੇ ਉੱਚੀ ਹੈ।
ਹੋਰ?
ਹਾਂ।
ਤੇ ਤੂੰ ਇਹਨੂੰ ਦੱਸਿਆ ਕਾਹਤੋਂ ਵੀ ਆਪਾਂ ਜਾਣਾ?
ਮੈਂ ਤਾਂ ਇਹਨੂੰ ਕਾਹਨੂੰ, ਇਹ ਤਾਂ ਇਹਨੂੰ ਪਤਾ ਲੱਗਿਆ ਖੇਤੋਂ ਮੋਟਰ ਤੇ ਮੈਨੂੰ, ਮੈਂ ਆਖਿਆ ਮੈਂ ਕੰਮ ਜਾਣਾ।
ਜਾਣਾ ਤਾਂ ਮੇਰੇ ਪਿਓ ਦਾ ਪਤਾ ਲੈਣਾ।
ਜਾਣਾ ਤਾਂ ਸੀ, ਆਪਾਂ ਦੋਨੇ ਜਾਂਦੇ, ਦੋਨੇ ਜੀ। ਇਹ ਖਸਮਾਂ ਦਾ ਪਾਪਾ ਵਾਲਾ, ਇਹ ਹੁਸ਼ਿਆਰ ਵਾਲਾ।
ਮੈਂ ਵੀ ਲੈ ਆਊਂ ਕੁੜਮ ਦਾ ਪਤਾ।
ਲੈ ਆ, ਆ ਗਿਆ, ਲੈ, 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 ਲੈ।
ਘਰ ਆ ਗਿਆ।
ਆ ਲੈ, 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 ਲੈ। ਹੋਊ ਘਰੇ?
ਘਰੇ ਹੀ ਹੋਣਾ, ਉਹਨੇ ਕਿੱਥੇ ਜਾਣਾ ਵਿਚਾਰੇ ਨੇ।
ਹਾਂ, ਇਹ ਤਾਂ ਗੱਲ ਹੋ ਗਈ।
ਉੱਤੇ ਖੜਾ ਦਈਏ?
ਉਰੇ ਖੜਾ ਦੇ, ਹੋਰ ਕੀ ਹੈ।
ਸੜਕ ਤੇ ਖਲਾਰ ਦੇ ਤੂੰ।
ਹਾਂ।
ਇੰਨਾ ਨੀ ਤੈਨੂੰ ਪਤਾ ਲੱਗਦਾ। ਵੇ ਤੂੰ ਪਾਪੇ ਦਾ ਫੋਨ ਫੜ ਲੈ, ਰਿੰਗ ਵੱਜੀ ਜਾਂਦੀ, ਕੀ ਪਤਾ ਕਿਹਦਾ ਫੋਨ ਆਈ ਜਾਂਦਾ।
ਪਾਪਾ ਜੀ, ਕੋਈ ਹੋਰ ਤਾਂ ਨਹੀਂ ਮਸ਼ੂਕ ਮਸ਼ੱਤੇ ਵਾਲਾ ਕੰਮ?
ਮੈਂ ਕਹਾਂ ਹੋਇਆ ਬੰਦਾ।
ਪਤਾ ਕੋਈ ਨਹੀਂ ਤੇਰਾ। ਆ ਜਾ, ਜਾ, ਜਾ।
ਤੁਰ ਪੋ ਹੁਣ।
ਚੱਲ ਚੱਲੀਏ ਯਾਰ।
ਵੇ ਪਾਪਾ ਨਾਲ ਹੀ ਆ, ਡਿੱਗਣਾ ਪਈ।
ਉਹ ਨਹੀਂ
ਨਾ, ਨਾ ਭਾਈ, ਨਿਗਾਹ ਜੀ ਘੱਟ ਹੀ ਆ ਤੇਰੀ, ਦੇਖੀ ਕਿਤੇ ਸੱਟ ਖੜੀ।
ਵੇ ਪਾਪਾ।
ਨਹੀਂ, ਨਹੀਂ, ਮੈਂ ਠੀਕ ਆ।
ਸਹੁਰਾ ਜੀ।
ਬਾਰ ਹੀ ਨਹੀਂ ਖੋਲਦਾ।
ਸਹੁਰਾ ਜੀ, ਗੁਰਦਿਆਲ ਸਿੰਘ, ਮਾਨ ਸਟੇਟ ਦਾ, ਇੰਡੀਆ ਦਾ ਵੰਡਰਫੁਲ।
ਵੇ ਪਾਪਾ ਆ ਜਾ।
ਉਹ ਭਾਈ।
ਅਰੇ ਬੌਲਾ ਹੈ ਭੈਣ ਦਾ ਲੰਨ ਕੀ।
ਉੱਥੇ ਬੇਫਾਲਤੂ ਗੱਲ ਨਹੀਂ ਕਰਨੀ ਮੇਰੇ ਪਿਓ ਕੋਲੇ।
ਨਾ, ਨਾ।
ਪਾਪਾ, ਤੂੰ ਵੀ ਸੁਣ ਲਾ।
ਹਾਂ।
ਹਾਂ, ਕਿਤੇ ਹੋਰ ਜਬਰ ਨਾ ਮਾਰੀ ਜਾਵਾਂ।
ਮੈਂ ਪਤਾ ਲੈਣਾ ਆ।
ਆ ਜਾਓ ਭਾਈ, ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਮੁੰਡਾ ਕਿਹੜਾ?
ਹਾਂਜੀ, ਠੀਕ ਹੈ, ਠੀਕ ਹੈ।
ਬੁੱਢੀ ਰਾਣੀ, ਕਿਹੜਾ ਮੁੰਡਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਇਹ ਆਪਣੇ ਕੰਮ ਕਰਦਾ ਮੁੰਡਾ।
ਅੱਛਾ, ਅੱਛਾ, ਠੀਕ ਹੈ ਗੱਲ, ਚੱਲ।
ਹੋਰ ਜੀ, ਸਰਦਾਰ ਜੀ?
ਸੁਣ ਲੈ।
ਠੀਕ ਹੈ ਜੀ। ਅੱਗੇ ਚਲੋ ਜੀ, ਅੱਗੇ ਜਾਓ।
ਅੱਗੇ ਜਾਣੇ ਆ।
ਚਲੋ ਤੁਰ।
ਗੁਰਦਿਆਲ ਠੀਕ ਹੈ?
ਹਾਂਜੀ, ਹਾਂਜੀ, ਗੁਰਦਿਆਲ ਠੀਕ ਹੈ ਜੀ।
ਸਹੁਰਾ ਜੀ ਠੀਕ ਹੈ। ਚੱਲ। ਭੈਣ ਚੋਦ ਦੀ ਝੋਟੇ ਵਰਗੀ ਪਈ ਆ, ਮੇਰੇ ਗੋਡੇ ਲੈ ਕੇ ਬਹਿ ਗਈ।
ਬਾਹਲਾ ਨਾ ਬੋਲੀਂ।
ਮਰੂਤੀ ਕਾਰ ਵਾਂਗੂ ਜਾਂਦੀ ਹੈ।
ਉਹ ਆਏਂ ਨਹੀਂ ਬੋਲਦੇ ਹੁੰਦੇ।
ਅਨਾ ਉਹ ਗੱਲ ਕਰਦਾ ਪਾਪਾ, ਮੈਂ ਤਾਂ ਕੀ ਲਿਖ ਲੈਣਾ।
ਵੇ ਬਾਹਲਾ ਨਾ ਬੋਲੀਂ।
ਹੈਂ?
ਬਾਹਲਾ ਨਾ ਬੋਲੀਂ ਉੱਥੇ ਮੇਰੇ ਪਿਓ ਕੋਲੇ।
ਉਹ ਪਿਆ ਦੇਖ। ਪੈਰੀਂ ਹੱਥ ਲਾ ਦਾਂ?
ਨਾ।
ਹਾਂ, ਹੋਰ ਕੀ?
ਤੈਨੂੰ ਅੰਨ੍ਹਾ ਤੂੰ, ਪੈਰੀਂ ਹੱਥ ਹੀ ਲਾਵੇਂਗਾ?
ਆ, ਪੈਰੀਂ ਲਾਊਂ, ਹੋਰ ਕੀ ਟੱਟਿਆਂ ਤੇ ਲਾਉਣੇ ਆ। ਚੱਲ।
ਹਾਏ ਤੂੰ ਮਰ ਜੇ, ਮੈਂ ਮੁੜਦੀ ਆ ਫਿਰ, ਵਗ ਜਾ, ਜਾ।
ਉਹ ਭਾਈ, ਮੈਂ ਤਾਂ ਤੈਨੂੰ ਕਹਿੰਦਾ ਸੀ, ਇਹ ਆਈਂ ਬੋਲਦਾ, ਮੈਂ ਤੈਨੂੰ ਨਾਲ ਆਇਆਗਾ।
ਪਾਪਾ ਮੇਰਾ ਸੁਭਾਅ ਹੈ, ਭੈਣ ਦੇ ਲੰਨ ਦੀ ਗੁੱਸਾ ਕਰ ਜਾਂਦੀ ਆ। ਤੂੰ ਐਂ ਲਾ ਲੈ, ਤੇਰੇ ਨਾਲ ਮੋਹ ਘੱਟ ਹੈ ਮੇਰਾ, ਉਹੇ ਜਿਹਾ ਤੇਰਾ ਪਿਓ ਹੈ, ਬਰਾਬਰ ਹੀ ਮੰਨ।
ਹੁਣ ਮੈਂ ਇੱਥੇ ਆਵਦੇ ਪਿੰਡ ਆਈ, ਤੇਰੇ ਪੈਰੀਂ ਹੱਥ ਲਾਵਾਂ?
ਨਾ, ਨਾ,
ਨਹੀਂ ਬੋਲਦੇ ਹੁੰਦੇ।
ਹਾਂ, ਚੱਲ, ਹੋ ਪਿਆ ਮੇਰਾ ਪਿਓ।
ਨਾ, ਨਾ, ਕੋਈ ਨਾ। ਭੈਣ ਦੇ ਪਾਪਾ।
ਇਹ ਤਾਂ ਬਾਹਲਾ ਹੀ ਬੁਰਾ ਜਿਹਾ ਹਾਲ ਹੋ ਰਿਹਾ ਹੈ।
ਬਾਹਲਾ ਭਾਈ, ਬਾਹਲਾ। ਇਹਦਾ ਆਂਡਾ ਹੀ ਮੱਚ ਗਿਆ, ਮੈਨੂੰ ਲੱਗਦਾ ਇਹ ਕੱਟੂ ਹੀ 6 ਮਹੀਨੇ।
ਰਾਜੀ ਆਂਟੀ ਹੈ?
ਹਾਂ ਪਾਪਾ।
ਹੋਰ ਕੁੜਮ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਹੁਰਾ ਸਾਹਿਬ। ਹੋਰ ਠੀਕ ਹੋ ਜੀ?
ਠੀਕ ਹੈ ਜੀ ਨਾ।
ਵਧੀਆ।
ਵੇ ਤੂੰ ਮਰ ਜੇ, ਬਹਿ ਜਾ ਬਸ।
ਨਾ, ਨਾ, ਉਹ ਨਾ, ਨਾ, ਸਹੁਰਾ ਸਾਹਿਬ ਜੀ, ਹੋਰ ਰਾਜੀ ਖੁਸ਼ੀ?
ਹਾਂ, ਬਹਿ ਜਾ।
ਹਾਂ, ਠੀਕ, ਠੀਕ, ਬਹਿ ਜਾ ਧੀਏ।
ਬਹਿ ਜਾਓ ਜੀ।
ਤੂੰ ਐਂ ਕਰੀਂ।
ਬਹਿ ਜਾ।
ਬੜਾ ਲੁੱਚਾ ਹੀ ਹੈ, ਇਹਦੇ ਕੋਲੇ ਨਾ ਬੈਠੀਂ, ਇੱਧਰ ਬੈਠ ਮੇਰੇ ਕੋਲੇ। ਮੈਂ ਇਹ ਨਹੀਂ ਸੁਭਾਅ ਖਾਂਦਾ ਵਿੱਚ ਕਮੈਂਟ ਦਾ ਵੀ।
ਬਹਿ ਜਾ, ਬਹਿ ਜਾ।
ਇੱਧਰ ਇੱਧਰ ਮੰਜੇ ਤੇ, ਅੱਡ ਮੰਜੇ ਤੇ।
ਕੀ ਆਦਾ ਭਾਈ ਕੁੜੀਏ ਇਹ?
ਇਹ ਤਾਂ ਉਹ ਗੱਲ ਕਰਦਾ ਸੀ।
ਠੀਕ ਆ?
ਹਾਂ, ਠੀਕ ਆ, ਠੀਕ ਆ।
ਤੇਰੀਆਂ ਅੱਖਾਂ ਠੀਕ ਆ?
ਹਾਂ ਹਾਂ, ਠੀਕ ਆ।
ਮੇਰੇ ਤਾਂ ਜੀ ਨਹੀਂ ਲੱਗਦਾ ਸੀ, ਮੈਂ ਆਖਿਆ ਮੈਂ ਤਾਂ ਤੇਰੇ ਪਿਓ ਦਾ ਪਤਾ ਲੈ ਕੇ ਆਉਣੀ ਆ।
ਹਾਂ, ਚੰਗਾ ਕੀਤਾ, ਚੰਗਾ ਕੀਤਾ ਪਤਾ ਲੈ ਕੇ।
ਮੈਂ ਵੀ ਨਾਲ ਹੀ ਆ ਗਿਆ।
ਹਾਂ, ਸੱਗੀ ਨਾਲ ਪਰਾਂਦਾ।
ਹਾਂ, ਮੈਂ ਫਿਰ ਮੈਂ ਕਿਹਾ ਮੈਂ ਵੀ ਮੁੜਿਆ ਆਊਂ, ਕੁੜਮ ਨੂੰ ਮਿਲਿਆ ਆਊਂਗਾ।
ਇਹ ਤਾਂ ਪਾਪਾ ਜੀ
ਪੰਜ ਚਾਰ ਬੰਦੇ ਹੋਰ ਲਿਆਉਂਦੇ।
ਉਹ ਫਿਰ ਉਹ ਕੰਮ ਧੰਦੇ ਦਾ ਟਾਈਮ ਲੈ ਵੀ ਆਉਂਦੇ।
ਹਾਂ।
ਲਿਆਵਾਂਗੇ ਫਿਰ, ਜਦੋਂ ਕੋਈ ਨੇੜੇ ਲੱਗੇ ਕੰਮ ਆ, ਲੈ ਆਵਾਂਗੇ।
ਲੈਣ ਨੂੰ ਕੰਜਰ ਦਾ ਕੋਈ
ਸ਼ਰਮ ਮੰਨੋ ਸ਼ਰਮ।
ਉਦੋਂ ਲਿਆਵਾਂਗੇ ਮੌਕੇ ਤੇ।
ਪਾਪਾ, ਮੈਂ ਤੈਨੂੰ ਕਿਹਾ ਸੀ ਵੀ ਤੂੰ ਕੀ ਕਰਨਾ, ਅਸੀਂ ਤਾਂ ਹੱਥ ਨੂੰ ਘਰੇ ਮੁੜ ਆਵਾਂਗੇ, ਇਹ ਮਗਰਾ ਦੱਬ ਕੇ ਬਹਿ ਗਿਆ।
ਤੇ ਜਾ ਘਰ ਜੇ ਪਾਣੀ ਧਾਣੀ ਤੇ ਮੰਗਾ ਲਗੇ ਕਿ ਪੀਂਦਾ ਨਹੀਂ?
ਗੱਲ ਸੁਣ ਸੌਰਾ। ਪਾਣੀ ਪੀਵਾਂਗੇ।
ਨਹੀਂ ਨਹੀਂ, ਮੰਗਾ ਲਾ, ਮੰਗਾ ਲਾ।
ਉਹ ਤੇ ਜਾ।
ਹਾਂਜੀ।
ਆਪਣੇ
ਪਾਣੀ ਪਿਆ ਭਾਈ।
ਦੱਲੋ।
ਪਾਣੀ।
ਹਾਂ।
ਹਾਂ, ਲਿਆ ਦੋ ਗਲਾਸਾਂ ਚ ਪਾ ਕੇ।
ਤੂੰ ਆਪ ਹੀ ਲਿਆ ਪਾਣੀ।
ਹਾਂ, ਮੈਂ ਲਿਆਉਣੀ ਆ ਪਾਣੀ ਜਾ ਕੇ।
ਤੇ ਲਿਆਉਂਦਾ ਬਾਈ?
ਨਹੀਂ, ਲਿਆਉਂਦਾ ਲਿਆਉਂਦਾ, ਬਹਿ ਜਾ।
ਅੱਛਾ।
ਹੋਰ ਠੀਕ ਆ ਫਸਲਬਾੜੀ ਸਾਰੀ?
ਵਧੀਆ ਵਧੀਆ। ਤੂੰ ਕਹਿੰਦਾ ਸੀ ਆਪਣੇ ਬੰਦੇ ਲਿਆਉਂਦੇ, ਇਹ ਤਾਂ ਮਤਲਬ ਬੰਦੇ ਤਾਂ ਫੇਰ ਹੀ ਲਿਆਵਾਂਗੇ ਜਦੋਂ ਸਵਾਛਾਂ ਦੀ ਪੂੰਜੀ ਪੂਰੀ ਕਰ ਗਿਆ।
ਤੇ ਗਾਲੀ ਘੋੜਦਾ ਜੇ ਤੈਨੂੰ ਬੁਰਾ ਲੱਗਦਾ ਇੰਨਾ।
ਵੇ ਤੂੰ ਮਰ ਜਾਣਿਆ, ਤੇਰੇ ਸੱਪ ਲੜ ਜੇ, ਤੈਨੂੰ ਮੇਰਾ ਪਿਓ ਭੈੜਾ ਲੱਗਦਾ?
ਨਹੀਂ, ਉਹ ਗੱਲ ਕਰ। ਨਹੀਂ, ਗੱਲ ਕਰਦਾ, ਤੂੰ ਮੰਦਾ ਨਾ ਬੋਲ ਦੇ।
ਮੰਦਾ ਨਾ ਬੋਲ।
ਜਿਹੇ ਜੀ ਤੂੰ ਉਹ ਜਿਹਾ ਪਿਓ। ਇਹ ਤਾਂ ਜਦੋਂ ਮੇਰੀ ਸੱਸ ਜਿਉਂਦੀ ਸੀ ਨਾ, ਤੂੰ ਐ ਕਰੇਂਗਾ, ਧਰਮੋ ਧਰਮੀ ਗੱਲ ਐ, ਬਾਲਾ ਮੋਹ ਆਉਂਦਾ, ਚੰਦਰੀ ਆਉਣ ਸਾਰੇ ਕੌਫੀ ਬਣਾ ਦਿੰਦੀ ਬਾਈ, ਬੜੀ ਚੰਗੀ ਸੀ।
ਕੀ ਕਹਿੰਦਾ ਤੀ ਇਹ?
ਰੋਜ਼
ਕੌਫੀ ਭਾਲਦਾ ਮਰ ਜਾਣਾ।
ਉਹ ਗੱਲ
ਕਿਹੇ ਜੇ ਤੂੰ ਮੈਨੂੰ ਵਿਆਹ ਤੀ।
ਬਾਪੂ ਜੀ।
ਹਾਂ।
ਮਤਲੀ ਜਿੱਦਾਂ ਦੀ ਸਿੰਦਰ ਤੁਰ ਗਈ ਆਪਣੀ ਸੱਸ ਮੇਰੀ, ਉਦੋਂ ਦਾ ਤੇਰਾ ਵੀ ਕੰਮ ਛੱਡ ਗਿਆ।
ਹਾਂ ਹਾਂ। ਕੀ ਛੱਡ ਗਿਆ?
ਮਤਲੀ ਗੋਡੇ ਗਰੀਸ ਮੁੱਕ ਗਈ।
ਹਾਂ ਹਾਂ, ਠੀਕ ਹੈ।
ਉਹ ਭਾਈ ਲੜਕੀ ਕੋਲੇ ਬੈਠੀ ਆ, ਭੈੜਾ ਲੱਗਦਾ ਬੋਲਦਾ ਇਹਨਾਂ।
ਗੋਡੇ ਤਾਂ ਹੁਣ ਕੀ ਕਹਿੰਦਾ?
ਪਾਪਾ ਕੋਈ ਨਾ ਤੂੰ
ਇਹ ਭਾਈ ਤੇ ਘਰ ਵਾਲੀ ਨੂੰ ਯਾਦ ਕਰੀ ਖੜਾ ਰੋਈ ਜਾਂਦਾ ਹੈ।
ਅੱਛਾ ਅੱਛਾ ਅੱਛਾ, ਚਲ ਸੁਭਾਅ ਤਾਂ ਬਹੁਤ ਚੰਗਾ ਸੀ ਭਾਈ ਉਹਦਾ।
ਮੇਰੀ ਕੁੜਮਣੀ ਨੂੰ ਯਾਦ ਕਰਦਾ ਇਹ।
ਵੇਲੇ ਕੁ ਵੇਲੇ ਰੋਟੀ ਪਰੌਂਠਾ ਲਾ ਦਿੰਦੀ ਤੇ ਹੁਣ ਅੱਜ ਟਾਈਮ ਹੀ ਟੱਪ ਗਿਆ। ਦੇਖ ਪਾਪਾ ਜੀ, ਮੈਨੂੰ ਵਾਲੀ ਤੇਰੇ ਨਾਲੋਂ ਤਿੱਗਣੀ ਚੰਗੀ ਲੱਗਦੀ।
ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ।
ਮੋਹ ਵਾਲਾ ਆਉਂਦਾ।
ਉਹ ਨਟਰਾਗ ਤਾਂ ਮੈਨੂੰ ਨਹੀਂ ਆਉਂਦਾ ਜਿੰਨਾ ਤੂੰ ਕਰਦਾ।
ਉਹ ਗੱਲ
ਤੂੰ ਤਾਂ ਫਿਰ ਹੈ ਹੀ ਨਹੀਂ ਉਹਦੀ ਨਸਲ ਹੀ ਨਹੀਂ ਹੈ।
ਆ ਲਓ ਜੀ, ਪਾਣੀ ਲਓ ਜੀ, ਪਾਣੀ।
ਲੈ ਪਾਣੀ ਪੀ ਲਾ।
ਪਾਣੀ ਪੀ ਲਓ, ਪਾਣੀ।
ਤੂੰ ਉਹਦੀ ਨਸਲ ਹੀ ਨਹੀਂ ਹੈ, ਤੂੰ ਤਾਂ ਗਈ ਪਿਓ ਤੇ ਪਿਓ ਦਾ ਪੱਖ ਕਰਦੀ ਐ।
ਉਹ ਜਵਾਕ ਜੱਲੇ ਠੀਕ ਸਾਰੇ?
ਆਨੇ ਜੇ ਕੀ ਕਰਦੀ ਐ? ਮਾਰੂ ਚਾਰ ਕੰਨ ਤੇ ਆਨੇ ਕੱਢ
ਪਾਪਾ ਤੂੰ ਕਮਲਾ ਹੋਇਆ ਪਿਆ, ਜਵਾਕ ਜੱਲਾ ਕਿੱਥੋਂ ਹੋਊ? ਸਾਲ ਤਾਂ ਹੋਇਆ ਮੈਨੂੰ ਵਿਆਹੀ ਨੂੰ।
ਚਾਲ ਨਹੀਂ ਬਾਈ।
ਇਹਨੂੰ ਭਾਈ
ਤੇਰਾ ਨਾਂ ਕੇ ਸਹੁਰਾ ਹੀ, ਤੂੰ ਆਖੀਆਂ ਕੀ ਕਹਿੰਦਾ ਲੁੱਚੀ ਗੱਲ।
ਹਾਂ।
ਇਹ ਤਾਂ ਮਤਲੀ ਮੈਂ ਨਸ਼ਾ ਪੱਤਾ ਜਾਂ ਬਾਹਲਾ ਕਰਨ ਲੱਗ ਗਿਆ ਸੀ ਵਿੱਚੋਂ ਜੇ, ਦੋ ਤਿੰਨ ਚਮਕੇ ਭੁੱਕੀ ਦੇ ਖਾ ਗਿਆ। ਉਦੋਂ ਬਾਅਦ ਨਾ ਮਤਲੀ ਸਾਰੀ ਰਾਤ ਹੀ ਨਹੀਂ ਹੁੰਦਾ, ਫਿਰ ਜਵਾਕ ਕਿੱਥੋਂ ਹੋ ਗਏ?
ਕੀ ਇਹ ਨਹੀਂ ਆਉਂਦਾ?
ਭਾਈ ਮੈਂ ਤਾਂ ਇਹਨੂੰ ਅਕਲ ਨਹੀਂ ਬੋਲਣ ਦੀ।
ਉਹ ਗੱਲ ਕਰਦਾ। ਪਾਪਾ ਜੀ ਗੁੱਸਾ ਨਾ ਕਰੋ।
ਬੇਮੱਤਾ ਇਹ ਤਾਂ
ਵੇ ਤੂੰ ਸ਼ਰਮ ਮੰਨ ਲੈ, ਮੇਰਾ ਪਿਓ ਬੈਠਾ।
ਮੈਂ ਤਾਂ ਪਿਓ ਤਾਂ ਹੁਣ ਤੇਰਾ ਮਨ ਮੇਰਾ ਮਨ ਇੱਕੋ ਹੀ ਗੱਲ ਹੈ।
ਤੇਰਾ ਪਿਓ ਵੀ ਕੋਲੇ ਬੈਠ, ਚਿੱਟੀ ਇਹਦੀ ਦਾੜੀ ਆ।
ਦਾੜੀ ਚਿੱਟੀ ਆ, ਪੱਲੇ ਡੱਕਾ ਨਹੀਂ ਇਹਦੇ। ਹੁਣ ਜੇ ਮਨ ਕਰਦਾ ਕੋਈ ਅੜ ਜੇ।
ਕੀ ਆਦਾ ਖੁੰਡਾ?
ਹਾਂ।
ਲੈ ਪਾਪਾ, ਸੰਤਰੇ ਖਾ ਲਾ।
ਬਸ ਖੰਘ ਕਰ ਦੇਣਗੇ।
ਨਹੀਂ, ਨਹੀਂ, ਖਾ ਲਾ ਲੈ।
ਨਹੀਂ, ਬਸ ਕੋਈ ਨਹੀਂ। ਇਹ ਕਾਹਨੂੰ ਐਵੇਂ ਤੁਸੀਂ ਲਿਆਂਦੇ?
ਓਏ ਆਏਂ
ਪੈਸੇ ਲਾਏ।
ਲੈ ਪਾਪਾ, ਵੱਡਾ ਸੰਤਰਾ ਖਾ ਲਾ।
ਇਹਦੇ ਨਾਲ ਪਾਣੀ ਸਰੀਰ ਚ ਵਧੀਆ।
ਖਾ ਲੈ, ਖਾ ਲੈ। ਜੇ ਸਾਬਤੀ ਨਾ ਖਾਧਾ ਗਿਆ, ਬਾਕੀ ਮਗਰ ਦੀ ਪਾ ਦਿਆਂਗੇ ਸੰਤਰਾ।
ਤੂੰ ਮਰ ਜੇ, ਤੇਰੇ ਸੱਪ ਲੜ ਜੇ। ਇਹਦੇ ਤੋਂ ਨੀ ਖਾਧਾ, ਤੇਰੇ ਪਿਓ ਦੇ ਮਗਰ ਪਾ ਦੇ, ਉਹ ਖਾ ਲੂਗਾ।
ਨਹੀਂ, ਐਂ ਕਰ ਫਿਰ।
ਥੋੜੀ ਚੱਲ ਇਹਦਾ।
ਉਹ ਤੇਰਾ ਪਿਓ, ਮੇਰਾ ਪਿਓ, ਅੱਧੀਆਂ ਅੱਧੀਆਂ ਫਾੜੀਆਂ ਕਰਕੇ ਪਾ ਦੇਂਗੇ।
ਬਿਮਾਰ ਪਾਪਾ ਤੂੰ, ਸੰਤਰੇ ਦਾ ਪਸੰਦ ਨਾ, ਖਾ ਲਾ, ਛਿੱਲ ਕੇ ਖਾ ਲਾ।
ਮੈਂ ਲੰਘਦਾ ਨਹੀਂ ਹੁੰਦੀ ਤੜਕੇ ਤੜਕੇ ਬਸ।
ਹਾਂ, ਲੰਘਦਾ ਨਹੀਂ, ਤਾਂ ਹੀ ਮੈਂ ਆਖਿਆ ਮਗਰ ਦੀ ਸੌਖਾ ਹੋ ਜੂ।
ਕੀ ਕਹਿੰਦਾ?
ਹੈਂ? ਉਹ ਗੱਲ ਕਰਦਾ ਇਹ ਤਾਂ ਕਹਿੰਦੀ।
ਆ ਮੈਂ ਮਾਰੀ ਨਾ ਪਾਣੀ ਚ ਡਾਂਗਾ ਇਹ ਤਾਂ।
ਬਈ ਜ਼ੁਕਾਮ ਹੋ ਜਾਂਦਾ ਪਾਪੇ ਨੂੰ।
ਹਾਂ, ਠੰਡਾ, ਠੰਡਾ, ਠੰਡਾ।
ਹਾਂ, ਨਾ ਯਾਨੀ ਗੁਰਦੇ ਜਾਮ ਹੋ ਜਾਣ ਕਿਤੇ, ਸਵਾਸਾਂ ਦੀ ਪੂੰਜੀ।
ਠੰਡਾ।
ਗੱਲ ਸੁਣ।
ਕਿਤੇ ਸੱਸ ਵਾਂਗੂ ਸਵਾਸਾਂ ਦੀ ਪੂੰਜੀ ਪੂਰੀ ਕਰ ਦੇ। ਉਹ ਗੱਲ ਕਰਦਾ।
ਆ ਬੈਨ ਜੇ ਕਿਹਨੂੰ ਪਾਈ ਜਾਂਦਾ ਤੂੰ?
ਮੈਂ ਤਾਂ ਤੂੰ ਵੀ ਜਿਉਂਦਾ ਮਰਿਆ ਲੱਗਦਾ।
ਬੇ ਮੇਰੀ ਗੱਲ ਸੁਣ। ਆਏਂ ਤਾਂ ਪਤਾ ਲੈਣਾ ਤੇ ਤੂੰ ਹੋਰ ਕੰਮ ਦੀ ਗੱਲ ਕਰ ਲਾ।
ਪਤਾ ਬਸ ਠੀਕ ਹੈ, ਪਤਾ ਹੈ ਪਾਪਾ ਜੀ।
ਹਾਂ।
ਮਤਲਬ ਮੈਂ ਗੱਲ ਕਰੀ ਸੀ, ਆਪਣੇ ਡਾਕਟਰ ਸੀਗਾ ਮਾਹਣ ਦਾਸ ਫਿਲੌਰ ਤੋਂ।
ਅੱਛਾ।
ਉਹਦੇ ਨਾਲ ਗੱਲ ਕਰੀ ਸੀ, ਮਤਲਬ ਤੇਰੇ ਗੋਡੇ ਬਦਲਿਆ ਦਈਏ।
ਗੋਡੇ ਹੁਣ ਕੀ ਕਰਾਂਗੇ ਬਦਲਾ ਕੇ?
ਨਾ, ਨਾ, ਉਹ ਦੂਜੇ ਪਾਉਂਦੇ ਆ।
ਇਹ ਨਹੀਂ ਬਦਲਾਉਂਦਾ ਗੋਡੇ, ਤੇਰੇ ਪਿਓ ਦੇ ਬਦਲਾ ਦੇ।
ਨਾ, ਨਾ।
ਇਹ ਤਾਂ ਖਸਮਾਂ ਦੇ ਘੋੜੇ ਵਰਗਾ ਪਿਆ, ਤੂੰ ਮੇਰੇ ਗੋਡੇ ਲੈ ਕੇ ਬਹਿ ਗਈ।
ਮੈਂ ਕਾਹਦੇ ਲੈ ਕੇ ਬੈਠੀ ਆ ਤੇਰੇ ਗੋਡੇ?
ਲੈ ਕੇ
ਨਾ ਬਹਿ ਕਰਾਉਂਦਾ ਮੇਰੇ ਨਾਲ।
ਗੋਡੇ ਥੱਲੇ ਵੱਜੀ ਜਾਂਦੇ ਪਰੌਣੀਆਂ, ਤੂੰ ਤਾਂ ਚੱਕੀ ਜਾਂਦੀ।
ਕੀ ਆਂਹਦਾ?
ਤੂੰ ਗੱਲ ਕਰਦਾ, ਗੁੱਸਾ ਨਾ
ਕੀ ਆਂਹਦਾ ਹੈਗਾ?
ਮੈਂ ਤਾਂ ਸੁਣਦਾ ਨਹੀਂ।
ਪਾਪਾ ਜੀ, ਪਾਪਾ, ਇਹ ਮੈਂ ਤਾਂ ਐਂ ਕਹਿੰਦਾ ਸੀ, ਮਤਲਬ ਬਈ ਗੱਲ ਤੈਨੂੰ ਦੱਸਦਾ ਮੈਂ, ਉਹ ਜਿਹੜੀ ਆਪਣੀ ਨਹੀਂ ਹੈਗੀ, ਇਹਦੀ ਨਾਲ ਦੀ ਗਵਾਂਢਣ, ਬੀਰੋ।
ਹਾਂ। ਹਾਂ।
ਉਹ ਬੀਰੋ ਚਾਚੇ ਦਲਵਾਰੇ ਨਾਲ ਕਿਤੇ ਸੈੱਟ ਹੋ ਗਈ।
ਹਾਂ।
ਉਹ ਹੁਣ ਇਹ ਮੈਨੂੰ ਕਹਿੰਦੀ, ਖਸਮਾਂ ਦੀ ਮੇਰੇ ਵਾਲਾ ਸਹੁਰਾ ਵੀ ਲੁੱਚੇ ਦਾ, ਕਿਤੇ ਮੈਂ ਨਾ ਹੋ ਜਾਂ, ਮੈਨੂੰ ਕਹਿੰਦੀ ਤੂੰ ਮੇਰਾ ਖਿਆਲ ਰੱਖਿਆ ਕਰ।
ਹਾਂ।
ਤਾਂ ਕਰਕੇ ਮੈਂ ਤੇਰੇ ਕੋਲ ਭਾਈ ਨਹੀਂ ਹੈ, ਤੂੰ ਮੈਨੂੰ ਪਤਾ ਨਹੀਂ ਹੈ ਤੇਰਾ ਕੋਈ।
ਸਾਰੇ ਤੁਹਾਡੇ ਵਰਗੇ ਤੁਰੇ ਫਿਰਦੇ ਆ।
ਬਾਹਲਾ ਦਿਖਾ ਨਾ, ਫੁੱਲ ਨਹੀਂ ਚਾਦਰੇ ਚ ਖੜੇ ਕਰੀ ਫਿਰਦੇ ਪਤਾ।
ਕੋਈ ਨਹੀਂ, ਮੈਂ ਤਾਂ ਫੁੱਲ ਆਈਂ ਦਿਖਾਉਂ, ਫੁੱਲ ਮੈਂ ਛਪਾਉਣ ਵਾਸਤੇ, ਦਿਖਾਉਣ ਵਾਸਤੇ ਛਪਾਇਆ ਹੈਗਾ।
ਤੂੰ ਗੱਲ ਕਰਨਾ, ਚੁੰਨੀ ਕਰ ਲੈ ਮੂਹਰੇ ਖਾ।
ਨਾ, ਮੈਂ ਨਹੀਂ ਕਰਦੀ ਚੁੰਨੀ।
ਪਰਦਾ ਹੁੰਦਾ, ਦੇਖ ਤੇਰੇ ਟੱਟੂ ਛਪਾਤਾ।
ਟੱਟੂ ਨਹੀਂ, ਟੈਟੂ ਆ, ਮਰ ਜੇ ਤੂੰ।
ਅੱਛਾ, ਅੱਛਾ, ਟੱਟੂ, ਠੀਕ ਹੈ, ਠੀਕ ਹੈ, ਹਾਂ।
ਕੀ?
ਕੀ ਗਾਲ ਦੀ ਗਾਲ ਕਿਹਨੂੰ ਦੇਈ ਜਾਂਦਾ?
ਬੇ ਪਾਪਾ, ਮੈਂ ਟੈਟੂ ਨਹੀਂ ਛਪਾਇਆ।
ਹਾਂ।
ਉਹਦੀ ਗੱਲ ਕਰਦਾ ਇਹ।
ਅੱਛਾ।
ਅੱਛਾ।
ਗੱਲ ਕਰਦਾ ਦੇਖ। ਹਾਂ, ਹੋਰ ਸੁਣਾ, ਰਾਜੀ ਖੁਸ਼ੀ ਪਾਪਾ ਜੀ?
ਰਾਜੀ ਖੁਸ਼ੀ ਦਾ ਕਿੱਥੇ, ਬਿਮਾਰ ਤਾਂ ਹੋ ਰਹੇ ਆ।
ਚਾਹ ਦੀ ਘੁੱਟ ਕਰੇਂਗਾ ਕਿ ਐਂ ਗੱਲਾਂ ਦੀ ਬੁੰਡ ਮਾਰੀ ਜਾਏਂਗਾ?
ਚਾਹ ਕਰ ਲਿਆਊਗੀ ਛਿੰਦੀ ਆਪੇ, ਮੈਥੋਂ ਕਿੱਥੇ ਹੁੰਦੀ ਆ।
ਤੂੰ ਐਂ ਕਰ, ਮਿੱਠਾ ਮਾੜਾ ਜਿਹਾ ਵੱਧ ਪਾ ਦੀਂ, ਇਹਦਾ
ਇਹਨਾਂ ਨਾਲ।
ਕਰ ਲਿਆ ਤੀ ਚਾਹ।
ਇਹਦਾ ਸ਼ੂਗਰ ਵਧ ਜੂ ਪਰੇ, ਆਪਦਾ ਬੇੜਾ ਪਾਰ ਬੰਨੇ ਲੱਗੂ, ਜ਼ਮੀਨ ਤੇਰੇ ਨਾਂ ਲੱਗ ਜੂ ਖਸਮਾਂ ਦੀ।
ਅੱਛਾ, ਤੇਰੇ ਨਾਲ ਲਵਾਉਂ।
ਲੱਗ ਜੂ।
ਕਿਉਂ ਬਾਹਲਾ ਸੋਹਣਾ ਤੂੰ?
ਉਹ ਗੱਲ ਕਰਦਾ ਖਸਮਾਂ ਦੀ, ਮਤਲਬ ਤੂੰ ਐਂ ਲੈ ਲੈ।
ਹਾਂ, ਦੱਸ।
ਵੀ ਚਾਚਾ ਸੇਧਾ ਸੀ ਮਤਲਬ ਉਹ ਵੀ ਆਪਦਾ ਸਾਰਾ ਧੀ ਨੂੰ ਹੀ ਦੇ ਗਿਆ।
ਹਾਂ।
ਤੇ ਰਾਜ ਕਰਦੀ ਹੈ ਕਿ ਨਾ?
ਤੇਰੇ ਸੱਪ ਲੜ ਜੇ, ਤੂੰ ਮਰ ਜੇ ਥੇ ਹੋਣਿਆ।
ਸੱਪ ਤੇਰੇ ਲੜੇ, ਮੇਰੇ ਕੋਲ ਲੜੇ।
ਆਏ ਤਾਂ ਪਤਾ ਲੈਣਾ ਇੱਥੇ ਕਿਹੜੀਆਂ ਜਬਲੀਆਂ ਮਾਰੀ ਜਾਂਦਾ।
ਪਤੇ ਦਾ ਮਤਲਬ ਹੀ ਹੁੰਦਾ ਵੀ ਕਿੰਨਾ ਕੁ ਦਿਨ ਕੱਢੂ, ਹੋਰ ਕੀ ਹੁੰਦਾ?
ਅੱਛਾ, ਤੈਨੂੰ ਭੈੜਾ ਲੱਗਦਾ? ਤੇਰੇ ਘਰੋਂ ਖਾਂਦਾ ਰੋਟੀਆਂ।
ਭੈੜਾ ਤਾਂ ਨਹੀਂ, ਦੇਖ ਆਪੇ ਪਕਾਉਂਦਾ।
ਬਹਿ ਜਾ ਚੁੱਪ ਕਰਕੇ।
ਚੱਲ ਕੋਈ ਨੀ।
ਨਹੀਂ, ਮੈਂ ਇੱਥੋਂ ਜਾਣਾ ਨਹੀਂਗਾ।
ਤੁਸੀਂ ਭਾਈ ਲੜੋ ਨਾ, ਲੈਣ ਤਾਂ
ਤੈਨੂੰ ਨਾਲ ਨਾਲ ਲੈ ਕੇ ਜਾਊਂਗਾ, ਪਹਿਲਾਂ ਗੱਲ ਖੋਲੀ ਆਪਾਂ।
ਮੈਂ ਇੱਥੇ ਹੀ ਰਹੂੰਗਾ। ਨਹੀਂ, ਹਾਂ।
ਮੈਂ ਇਸੇ ਕਰਕੇ ਪਾਪੇ ਨੂੰ ਲਿਆਇਆ ਨਾਲ ਵੀ ਮੈਨੂੰ ਪਤਾ ਸੀ ਤੂੰ ਬਹਿ ਜਾਏਂਗੀ।
ਮੈਂ ਨਹੀਂ ਜਾਂਦੀ ਬਸ।
ਕਰ ਕਰ ਲੈ ਚਾਹ ਦਾ
ਪਾਰ ਬੁਲਾ ਦਈਏ।
ਆ ਮੈਂ ਨਾ ਕੁਝ ਬੋਲੀ ਜੇ।
ਬਾਹਰ?
ਨਾ ਨਾ, ਮੈਂ ਨਹੀਂ ਬੋਲਦਾ।
ਬਾਹਰ ਕੌਣ ਭੱਗ ਗਿਆ?
ਤੇਰੇ ਤੋਂ ਬਾਹਰ ਆ ਕਮਲੀਏ।
ਇਹ ਤੇਰਾ ਕਰਦੇ ਨਾ ਇਲਾਜ ਤੇਰਾ ਇਹ।
ਅੱਛਾ, ਇਲਾਜ ਕਰਾਉਂਦੇ ਆ।
ਇਲਾਜ ਕਰਾਉਂਦੇ ਤੇਰਾ।
ਹਾਂ, ਇਹ
ਕਰਾਓ ਭਾਈ ਕਰਾਓ, ਚੰਗੇ ਡਾਕਟਰ ਤੋਂ ਕਰਾਓ ਕਿਸੇ ਤੋਂ।
ਪਾਪਾ ਜੀ ਤੇਰੀ
ਥੋੜਾ ਟਾਈਮ ਹੀ ਹੈ।
ਅੱਛਾ।
ਹਾਂ, ਰਿਆ ਬਣੀ ਜਾਂਦੀਆਂ ਨਾ ਉਹਦੀਆਂ।
ਚੱਲ ਸ਼ੁਕਰ ਹੈ, ਸ਼ੁਕਰ ਹੈ, ਇਲਾਜ ਤਾਂ।